ਅੱਜ ਫਿਰ ਲੈ ਕੇ ਆਏ ਹਾਂ ਸੋਹਣੀਆਂ ਸੋਹਣੀਆਂ ਕੁੜੀਆਂ ਦੇ ਰਿਸ਼ਤੇ, ਸੋ ਐਂਡ ਤੱਕ ਬਣੇ ਰਹਿਣਾ ਵਾਹਿਗੁਰੂ ਜੀ। ਸ਼ਾਇਦ ਐਂਡ ਵਾਲੀ ਲੜਕੀ ਦੀ ਪ੍ਰੋਫਾਈਲ ਤੁਹਾਨੂੰ ਪਸੰਦ ਆਵੇ। ਔਰ ਵੈਲ ਸੈਟਲਡ ਇੰਡੀਆ ਔਰ ਫੋਰਨ ਦੇ ਲੜਕਿਆਂ ਦੇ ਰਿਸ਼ਤੇ ਹੈ ਜੀ, ਸਰਕਾਰੀ ਨੌਕਰੀ ਕਰਦੇ ਲੜਕਿਆਂ ਦੇ ਰਿਸ਼ਤੇ, ਸੋ ਐਂਡ ਤੱਕ ਬਣੇ ਰਹਿਣਾ ਵਾਹਿਗੁਰੂ ਜੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ tashan kaur ਜੀ। ਇੱਥੇ ਪਾਈ ਜਾਂਦੀ ਹੈ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਦਿੱਤੇ WhatsApp number ਤੇ ਸੰਪਰਕ ਕਰ ਸਕਦੇ ਹੋ ਵਾਹਿਗੁਰੂ ਜੀ। ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਆਫ ਕੋਸਟ ਲਗਾਈ ਜਾਂਦੀ ਹੈ ਵਾਹਿਗੁਰੂ ਜੀ, ਔਰ ਤੁਸੀਂ ਵੀ ਘਰ ਬੈਠ ਕੇ ਬਹੁਤ ਆਸਾਨ ਤਰੀਕੇ ਨਾਲ ਆਪਣੇ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ ਵਾਹਿਗੁਰੂ ਜੀ। ਨੰਬਰ ਦੋ, ਮੇਰਾ ਸਿਰਫ ਐਡ ਦਾ ਕੰਮ ਹੈ, ਠੀਕ ਹੈ ਵਾਹਿਗੁਰੂ ਜੀ, ਸਿਰਫ ਮੇਰਾ ਐਡ ਦਾ ਕੰਮ ਹੈ। ਮੈਂ ਦੁਬਾਰਾ ਤੁਹਾਨੂੰ ਕਹਿਣ ਲੱਗੀ ਹਾਂ ਵਾਹਿਗੁਰੂ ਜੀ, ਸਿਰਫ ਮੈਂ ਆਪਣੇ ਨੰਬਰ ਤੋਂ ਡੀਲ ਕਰਦੀ ਹਾਂ, six two eight six two eight zero five nine four eight five eight number ਤੋਂ, ਠੀਕ ਹੈ ਜੀ। ਇਸ ਤੋਂ ਇਲਾਵਾ ਮੇਰਾ ਹੋਰ ਕੋਈ ਨੰਬਰ ਨਹੀਂ ਹੈਗਾ, ਨਾ ਮੈਂ ਕਿਸੇ ਹੋਰ ਨੰਬਰ ਤੋਂ ਕਦੀ ਕਿਸੇ ਨੂੰ ਫੋਨ ਕੀਤਾ, ਠੀਕ ਹੈ। ਮੇਰਾ ਇੱਕੋ ਹੀ ਨੰਬਰ ਹੈ ਵਾਹਿਗੁਰੂ ਜੀ। ਔਰ ਕੋਈ ਮੇਰਾ ਨਾਮ ਲਗਾ ਕੇ ਤੁਹਾਡੇ ਕੋਲ ਪੈਸੇ ਲੈਂਦਾ ਵਾ ਜਾਂ ਕਹਿੰਦਾ ਕਿ ਮੈਂ tashan kaur ਵੱਲੋਂ ਬੋਲਦਾ ਪਿਆ, ਸੋ ਉਹਦੀ ਜ਼ਿੰਮੇਵਾਰੀ ਵਾਹਿਗੁਰੂ ਜੀ ਮੇਰੀ ਨਹੀਂ ਹੈਗੀ, ਕਿਉਂਕਿ ਮੈਂ ਤੁਹਾਨੂੰ ਹਮੇਸ਼ਾ ਬਾਰ-ਬਾਰ ਕਹਿੰਦੀ ਹਾਂ ਮੇਰਾ ਇੱਕੋ ਹੀ ਨੰਬਰ ਹੈ। ਔਰ ਵਾਹਿਗੁਰੂ ਜੀ, ਨਵਾਂ ਫੀਚਰ ਆਇਆ ਹਾਈਪ ਦਾ, ਇਹਨੂੰ ਜ਼ਰੂਰ ਪ੍ਰੈਸ ਕਰਕੇ ਪੁਆਇੰਟ ਜ਼ਰੂਰ ਦੇਣਾ, ਲਾਈਕ ਜ਼ਰੂਰ ਦੇਣਾ, ਮੈਨੂੰ ਪਤਾ ਚੱਲੇ। ਜਿੰਨੇ ਤੁਸੀਂ ਦਿਓਗੇ ਮੈਨੂੰ ਪਤਾ ਚੱਲੇਗਾ ਮੇਰੇ ਭੈਣ ਭਰਾਵਾਂ ਨੂੰ ਮੇਰੀ ਵੀਡੀਓ ਪਸੰਦ ਆ ਰਹੀ ਹੈ ਜਾਂ ਨਹੀਂ ਆ ਰਹੀ ਵਾਹਿਗੁਰੂ ਜੀ। ਔਰ ਤੁਸੀਂ ਕਿਹੋ ਜਿਹਾ ਰਿਸ਼ਤਾ ਚਾਹੁੰਦੇ ਹੋ, ਮੈਂ ਕਿਹੋ ਜਿਹੀ ਅਗਲਾ ਰਿਸ਼ਤਾ ਲੈ ਕੇ ਆਵਾਂ ਤੁਹਾਡੇ ਲਈ, ਤਾਂ ਵਾਹਿਗੁਰੂ ਜੀ ਉਹ ਵੀ ਜ਼ਰੂਰ ਦੱਸਣਾ। ਮੈਂ ਪੂਰੀ ਕੋਸ਼ਿਸ਼ ਕਰਾਂਗੀ ਨੈਕਸਟ ਵੀਡੀਓ ਉਸ ਤਰ੍ਹਾਂ ਦੇ ਰਿਸ਼ਤੇ ਲੈ ਕੇ ਆਂਦੀ ਜਿਹੋ ਜਿਹਾ ਤੁਹਾਨੂੰ ਪਸੰਦ ਆ ਵਾਹਿਗੁਰੂ ਜੀ। ਔਰ ਜਿਨ੍ਹਾਂ ਦਾ ਵਾਹਿਗੁਰੂ ਜੀ ਇੱਕ ਹੋਰ ਹੈਗਾ ਵਾ ਕਿ ਜਿਨ੍ਹਾਂ ਦਾ ਪੰਜਾਬੀ ਦੇ ਵਿੱਚ ਕਈ ਵਾਰੀ ਇੰਗਲਿਸ਼ ਵਿੱਚ ਆਉਂਦੀ ਲੈਂਗੁਏਜ, ਸੋ ਵਾਹਿਗੁਰੂ ਜੀ ਇਹ ਥ੍ਰੀ ਡੋਟ ਤੇ ਜਾ ਕੇ ਆਡੀਓ ਟਰੈਕ ਦੀ ਆਪਸ਼ਨ ਆਉਂਦੀ ਹੈ, ਸੋ ਉਹਨੂੰ ਕਲਿੱਕ ਕਰਕੇ ਤੁਸੀਂ ਪੰਜਾਬੀ 'ਚ ਕਨਵਰਟ ਵੀ ਕਰ ਸਕਦੇ ਹੋ, ਇੱਕ ਇਹ ਵੀ ਆਪਸ਼ਨ ਹੈਗੀ ਹੈ। ਸੋ ਸਾਰੇ ਮਸਲੇ ਹੱਲ ਵਾਹਿਗੁਰੂ ਜੀ। ਔਰ ਵਾਹਿਗੁਰੂ ਜੀ, ਜਿਹੜੇ ਨਵੇਂ ਹੋ ਚੈਨਲ ਤੇ, ਫਟਾਫਟ ਚੈਨਲ ਨੂੰ ਸਬਸਕ੍ਰਾਈਬ।
ਵਾਹਿਗੁਰੂ ਜੀ, ਰਿਸ਼ਤਾ ਜੀ ਆਸਟ੍ਰੇਲੀਆ ਵਰਕ ਪਰਮਿਟ ਵਾਲੇ ਲੜਕੇ ਦਾ ਜੀ, ਬਹੁਤ ਮਤਲਬ ਕਿ ਵੈਲ ਸੈਟਲਡ ਹੈ, ਇੰਡੀਆ ਦੇ ਵਿੱਚ ਵੀ ਹੈ। ਨਾਮ ਹੈ ਜੀ ਸਿੰਘ ਗਿੱਲ ਨੇ, ਡਿਵੋਰਸ ਹੋਇਆ ਪਿਆ ਪਰ ਕੋਈ ਬੇਬੀ ਨਹੀਂ ਹੈਗਾ ਇਹਨਾਂ ਦਾ, ਠੀਕ ਹੈ ਜੀ। ਨਾਮ ਸਿੰਘ ਗਿੱਲ ਨੇ, ਜੱਟ ਸਿੱਖ ਨੇ, ਉੱਨੀ ਸੌ ਪਚਾਸੀ ਦਾ ਜਨਮ ਹੈ ਜੀ, ਪੰਜ ਫੁੱਟ ਅੱਠ ਹਾਈਟ ਹੈ, ਪਲੱਸ ਟੂ ਪਾਸ, ਆਸਟ੍ਰੇਲੀਆ ਦੇ ਵਿੱਚ ਟਰੱਕ ਡਰਾਈਵਿੰਗ ਜੋਬ ਕਰਦੇ ਪਏ, ਠੀਕ ਹੈ ਜੀ। ਇੰਡੀਆ 'ਚ ਵੀ ਵਧੀਆ ਪ੍ਰਾਪਰਟੀ ਇਹਨਾਂ ਦੀ, ਡਿਵੋਰਸ ਹੋਇਆ ਪਿਆ ਪਰ ਕੋਈ ਬੇਬੀ ਨਹੀਂ ਹੈਗਾ ਇਹਨਾਂ ਦਾ। ਪਿਤਾ ਜੀ ਨਹੀਂ ਹਨ, ਮਾਤਾ ਜੀ ਹੈਗੇ ਨੇ, ਉਹ ਇੰਡੀਆ ਦੇ ਵਿੱਚ ਨੇ। ਇੱਕ ਭਰਾ ਪੀ ਆਰ ਹੈ ਜੀ ਕੈਨੇਡਾ ਦਾ, ਠੀਕ ਹੈ। ਏਰੀਆ ਜੀ ਲੁਧਿਆਣਾ। ਲੜਕੀ ਚਾਹੀਦੀ ਹੈ ਇਹਨਾਂ ਨੂੰ, ਅਗਰ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦੀ ਅਗਰ ਡਿਵੋਰਸੀ ਵੀ ਹੈ ਜਾਂ ਫਿਰ ਤੇ ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ ਜੀ। ਔਰ ਜੇ ਪੀ ਆਰ ਹੈ ਜਾਂ ਵਰਕ ਪਰਮਿਟ 'ਤੇ ਹੈ ਜਾਂ ਫਿਰ ਕਿਸੇ ਵੀ ਸਟੇਟਸ 'ਤੇ ਹੈ, ਠੀਕ ਹੈ ਨਾ, ਜ਼ਰੂਰ ਸੰਪਰਕ ਕਰਨਾ। ਅਗਰ ਇੰਡੀਆ ਤੋਂ ਹੋ ਗਈ ਹੈ ਤੇ ਖਾਨਦਾਨੀ ਹੋਵੇ, ਚੰਗੇ ਸੁਭਾਅ ਦੀ ਹੋਵੇ, ਮਤਲਬ ਕੋਈ ਮੰਗ ਨਹੀਂ ਹੈ ਇਹਨਾਂ ਦੀ, ਠੀਕ ਹੈ ਜੀ। ਸਿੰਪਲ ਮੈਰਿਜ, ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ, ਬਹੁਤ ਵਧੀਆ ਰਿਸ਼ਤਾ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ ਜੋ ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ 'ਤੇ ਹੈ, ਨਾਮ ਕੌਰ ਅਰੋੜਾ, ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਆ ਜੀ। ਉੱਨੀ ਸੌ ਨੜਿਨਵੇਂ ਦਾ ਜਨਮ, ਪੰਜ ਫੁੱਟ ਪੰਜ ਹਾਈਟ ਹੈ ਜੀ। ਪਰਿਵਾਰ ਦੇ ਵਿੱਚ ਮਾਤਾ ਜੀ ਪ੍ਰਾਈਵੇਟ ਟੀਚਰ ਨੇ, ਪਿਤਾ ਜੀ ਪ੍ਰਾਈਵੇਟ ਵਰਕ ਕਰਦੇ ਹੈ।
ਇੱਕ ਸਿਬਲਿੰਗ ਹੈ ਜੋ ਨਿਊਜ਼ੀਲੈਂਡ ਦੇ ਵਿੱਚ ਹੈ। ਏਰੀਆ ਜੀ ਇਹਨਾਂ ਦਾ ਪਟਿਆਲਾ। ਲੜਕਾ ਚਾਹੀਦਾ ਜੋ ਆਸਟ੍ਰੇਲੀਆ ਦੇ ਵਿੱਚ ਹੋਵੇ, ਸੈਟਲਡ ਹੋਵੇ, ਤਾਂ ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ। ਵਾਹਿਗੁਰੂ ਜੀ ਰਿਸ਼ਤਾ ਜੀ ਯੂਕੇ ਵਰਕ ਪਰਮਿਟ ਲੜਕੇ ਦਾ ਜੀ ਔਰ ਲੜਕਾ ਮੰਗਲੀਕ ਹੈ, ਨਾਮ ਸਿੰਘ, ਰਵਿਦਾਸੀਆ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਜੀ। ਦੋ ਹਜ਼ਾਰ ਦਾ ਜਨਮ, ਪੰਜ ਫੁੱਟ ਪੰਜ ਹਾਈਟ ਹੈ ਜੀ। ਪੜ੍ਹਾਈ ਇਹਨਾਂ ਦੀ ਬਾਰ੍ਹਵੀਂ ਕੀਤੀ ਹੋਈ ਹੈ। Currently working in U K, work permit ਤੇ ਹੈ, ਠੀਕ ਹੈ ਜੀ। ਇੱਕ ਬ੍ਰਦਰ ਹੈ, ਮੈਰਿਡ ਹੈ and settled in Canada with his family ਔਰ ਕਪੂਰਥਲੇ ਦੇ ਰਹਿਣ ਵਾਲੇ ਹੈ ਜੀ। ਲੜਕੀ ਚਾਹੀਦੀ ਜੋ ਮੰਗਲੀਕ ਹੋਵੇ, ਯੂਕੇ ਦੇ ਵਿੱਚ ਹੋਵੇ, ਕਿਸੇ ਵੀ ਸਟੇਟਸ ਤੇ, ਲਾਈਕ ਅਗਰ ਸਟੂਡੈਂਟ ਹੈ, ਵਰਕ ਪਰਮਿਟ ਤੇ ਹੈ, ਪੀਆਰ ਹੈ ਜਾਂ ਸਿਟੀਜ਼ਨ, ਕਿਸੇ ਵੀ ਸਟੇਟਸ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ। ਸੇਮ ਕਾਸਟ ਵਾਲਿਆਂ ਨੂੰ ਪਹਿਲ ਹੈ, ਠੀਕ ਹੈ ਜੀ। ਜਲੰਧਰ ਤੋਂ ਹੈ ਜੀ ਲੜਕੇ ਦਾ ਰਿਸ਼ਤਾ। ਮਾਤਾ ਪਿਤਾ ਦੋਨੋਂ ਹੀ ਨਹੀਂ ਹੈਗੇ ਲੜਕੇ ਦੇ। ਨਾਮ ਹੈ ਜੀ, ਹਾਈਟ ਰੱਖਿਆ ਗਿਆ ਪੋਲ, ਜਨਮ ਉੱਨੀ ਸੌ ਨੱਬੇ, ਪੰਜ ਫੁੱਟ ਛੇ ਹਾਈਟ ਹੈ ਜੀ, ਦਸਵੀਂ ਪਾਸ, ਏਸੀ ਮਕੈਨਿਕ ਹੈਗੇ ਨੇ ਔਰ ਮਾਤਾ ਪਿਤਾ ਦੋਨੋਂ ਹੀ ਨਹੀਂ ਹੈਗੇ। ਇੱਕ ਭਰਾ ਤੇ ਦੋ ਭੈਣਾਂ ਮੈਰਿਡ ਹੈ ਜੀ। ਇੱਕ ਸਿਸਟਰ ਹੈ ਜੋ ਕੈਨੇਡਾ ਦੇ ਵਿੱਚ ਪੀਆਰ ਹੈ। ਏਰੀਆ ਜਲੰਧਰ ਹੈ ਜੀ। ਲੜਕੀ ਚਾਹੀਦੀ ਐਸਸੀ ਕਾਸਟ ਤੋਂ ਹੋਵੇ, ਘਰੇਲੂ, ਮਿਲਨਸਾਰ ਹੋਵੇ ਤੇ ਚੁੰਨੀ ਚੜਾਵਾ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਮਾਸੂਮ ਲੜਕੀ ਦਾ, ਨਾਮ ਕੌਰ, ਉਮਰ ਪੈਂਤੀ ਸਾਲ, ਰਾਜਪੂਤ ਕਸ਼ਯਪ ਹੈ ਜੀ। ਏਰੀਆ ਜਲੰਧਰ, ਡਿਵੋਰਸ ਹੋਇਆ ਪਿਆ ਪਰ ਕੋਈ ਬੇਬੀ ਨਹੀਂ ਹੈਗਾ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਵੈਸ਼ਨੋ ਹੋਵੇ, ਨੌਕਰੀ ਕਰਦਾ ਹੋਵੇ ਜਾਂ ਆਪਣਾ ਕੰਮ ਕਰਦਾ ਹੋਵੇ, ਨਾਲ ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ ਹੈ। ਵਾਹਿਗੁਰੂ ਜੀ ਰਿਸ਼ਤਾ ਜੀ ਲੁਧਿਆਣੇ ਤੋਂ, ਡਿਵੋਰਸ ਹੋਇਆ ਪਿਆ ਲੜਕੇ ਦਾ, ਸਿੰਗਲ ਸਨ ਹੈ ਜੀ, ਨਾ ਭੈਣ ਨਾ ਭਰਾ। ਨਾਮ ਹਾਈਡ ਰੱਖਿਆ ਗਿਆ ਜੀ, ਗੋਤ ਕੁੰਡਲ, ਜਨਮ ਉੱਨੀ ਸੌ ਸਤਾਸੀ, ਪੰਜ ਫੁੱਟ ਪੰਜ ਹਾਈਟ ਹੈ, ਪ੍ਰਾਈਵੇਟ ਨੌਕਰੀ ਕਰਦੇ ਪਏ, ਡਿਵੋਰਸ ਹੋਇਆ ਪਿਆ, ਕੋਈ ਬੱਚਾ ਨਹੀਂ ਹੈਗਾ। ਪਿਤਾ ਜੀ ਸਰਕਾਰੀ ਨੌਕਰੀ ਕਰਦੇ, ਮਾਤਾ ਜੀ ਹੋਮਮੇਕਰ। ਇਹਨਾਂ ਦੇ ਆਪਣੇ ਦੋ ਮਕਾਨ ਹੈ ਜੀ, ਨਾਲ ਕਾਰ ਹੈ। ਲੜਕੀ ਚਾਹੀਦੀ ਡਿਵੋਰਸੀ ਹੋਵੇ, ਵਿਡੋ ਹੋਵੇ, ਬਿਨਾਂ ਬੱਚੇ ਤੋਂ, ਸਿੰਪਲ ਲੜਕੀ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਜੱਟ ਸਿੱਖ ਲੜਕੇ ਦਾ, ਸੱਤ ਕਿੱਲੇ ਜ਼ਮੀਨ ਹੈ ਜੀ ਔਰ ਦਸ ਸਾਲ ਦਾ ਵੀਜ਼ਾ ਜੀ ਕੈਨੇਡਾ ਦਾ। ਨਾਮ ਸਿੰਘ, ਜੱਟ ਸਿੱਖ, ਟਿਵਾਣਾ, ਨੜਿੰਨਵੇਂ ਦਾ ਜਨਮ ਹੈ ਜੀ, ਛੇ ਫੀਟ ਹਾਈਟ ਹੈ। ਪੜ੍ਹਾਈ ਇਹਨਾਂ ਨੇ ਬੀਐਸਸੀ ਐਗਰੀਕਲਚਰ ਕੀਤੀ ਔਰ ਵਰਕ ਵੀ ਇਹਨਾਂ ਦਾ ਐਗਰੀਕਲਚਰ ਦਾ ਹੀ ਹੈ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭੈਣ ਕੈਨੇਡਾ ਹੈ। ਲੜਕੇ ਦਾ ਦਸ ਸਾਲ ਦਾ ਵੀਜ਼ਾ ਜੀ ਕੈਨੇਡਾ ਦਾ। ਲੜਕੀ ਚਾਹੀਦੀ ਹੈ ਪੜ੍ਹੀ ਲਿਖੀ ਹੋਵੇ। ਜ਼ਿਲ੍ਹਾ ਜੀ ਇਹਨਾਂ ਦਾ ਲੁਧਿਆਣਾ। ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ ਹੈ। ਵਾਹਿਗੁਰੂ ਜੀ ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, ਅਰੋੜਾ ਕਾਸਟ, ਉੱਨੀ ਸੌ ਬਾਨਵੇਂ ਦਾ ਜਨਮ, ਪੰਜ ਫੁੱਟ ਤਿੰਨ ਹਾਈਟ ਹੈ ਜੀ, ਬੀਸੀਏ ਕੀਤੀ, ਸੈਕਿੰਡ ਈਅਰ ਵਿੱਚ ਹੈਗੇ ਨੇ ਔਰ ਸੋਹਣੀ ਹੈ ਜੀ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ ਦੋਨੋਂ ਹੀ ਨਹੀਂ ਹੈਗੇ, ਸਿਰਫ ਭੈਣ ਤੇ ਭਰਾ ਹੈਗੇ ਨੇ ਇੱਕ ਹੋਰ, ਠੀਕ ਹੈ ਜੀ। ਏਰੀਆ ਜੀ ਲੁਧਿਆਣਾ। ਲੜਕਾ ਚਾਹੀਦਾ ਜੋ ਵਧੀਆ ਹੋਵੇ, ਵੈਸ਼ਨੋ ਹੋਵੇ, ਸੈਟਲਡ ਹੋਵੇ। ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ। ਵਾਹਿਗੁਰੂ ਜੀ ਰਿਸ਼ਤਾ ਜੀ ਅੰਮ੍ਰਿਤਧਾਰੀ ਲੜਕੇ ਦਾ ਜੀ, ਨਾਮ ਸਿੰਘ, ਰਾਮਗੜੀਆ ਤਰਖਾਨ ਕਾਸਟ ਹੈ ਜੀ, ਉੱਨੀ ਸੌ ਛਿਆਨਵੇਂ ਦਾ ਜਨਮ, ਪੰਜ ਫੁੱਟ ਦਸ ਹਾਈਟ ਹੈ, ਬੀਕਾਮ ਕੀਤੀ ਹੋਈ ਹੈ। ਬਿਜ਼ਨਸ ਹੈ ਜੀ ਇਹਨਾਂ ਦਾ internet cafe plus money transfer shop ਹੈ ਜੀ ਔਰ ਦੋ ਬੈਂਕਾਂ ਦੇ ਏਜੰਟ ਨੇ, ਠੀਕ ਹੈ। ਪਿਤਾ ਜੀ ਦਾ ਵੀ ਸੇਮ ਬਿਜ਼ਨਸ ਹੈ ਜੀ ਔਰ ਮਾਤਾ ਜੀ ਹੋਮ ਮੇਕਰ ਨੇ। ਦੋ ਭੈਣਾਂ ਤੇ ਇੱਕ ਭਰਾ, ਸਭ ਮੈਰਿਡ ਹੈ ਜੀ। ਏਰੀਆ ਲੁਧਿਆਣਾ। ਲੜਕੀ ਚਾਹੀਦੀ ਹੈ ਜਾਂ ਅੰਮ੍ਰਿਤਧਾਰੀ ਹੋਵੇ ਜਾਂ ਨਾ ਵੀ ਹੋਵੇ, ਸਿੰਪਲ ਹੋਵੇ, ਨਾਰਮਲ ਲੜਕੀ ਚਾਹੀਦੀ ਹੈ ਜੀ, ਘਰੇਲੂ ਲੜਕੀ ਜਿਹੜੀ ਫੋਰਨ ਜਾਣ ਦੀ ਬਿਲਕੁਲ ਚਾਹਵਾਨ ਨਾ ਹੋਵੇ। ਇਹਨਾਂ ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ ਹੈ। ਵਾਹਿਗੁਰੂ ਜੀ ਰਿਸ਼ਤਾ ਹੈ ਜੀ ਜੱਟ ਸਿੱਖ ਲੜਕੇ ਦਾ, ਚਾਰ ਕਿੱਲੇ ਜ਼ਮੀਨ ਹੈ, ਇਹਨਾਂ ਦਾ ਆਪਣਾ ਬਿਜ਼ਨਸ ਵੀ ਹੈ ਜੀ। ਨਾਮ ਸਿੰਘ, ਜਨਰਲ ਜੱਟ ਸਿੱਖ ਨੇ, ਠੀਕ ਹੈ ਜੀ। ਉੱਨੀ ਸੌ ਪਚਾਨਵੇਂ ਦਾ ਜਨਮ, ਛੇ ਫੁੱਟ ਹਾਈਟ ਹੈ ਜੀ, ਬੀਏ ਪਾਸ, ਕੰਪਿਊਟਰ ਕੋਰਸ ਵੀ ਕੀਤਾ ਹੈ ਔਰ ਪ੍ਰਾਈਵੇਟ ਸਕੂਲ ਵਿੱਚ ਨੌਕਰੀ ਵੀ ਕਰਦੇ ਪਏ ਨੇ ਔਰ ਆਪਣਾ ਬਿਜ਼ਨਸ ਵੀ ਹੈ ਜੀ, ਚਾਰ ਕਿੱਲੇ ਜ਼ਮੀਨ ਵੀ ਹੈ। ਪਿਤਾ ਜੀ ਸਰਕਾਰੀ ਰਿਟਾਇਰਡ ਨੇ, ਮਾਤਾ ਜੀ ਹੋਮ ਮੇਕਰ, ਇੱਕ ਵੱਡਾ ਭਰਾ ਮੈਰਿਡ ਹੈ ਜੀ, ਏਰੀਆ ਖੰਨਾ। ਲੜਕੀ ਚਾਹੀਦੀ ਹੈ ਚੰਗੇ ਸੁਭਾਅ ਦੀ ਹੋਵੇ, ਘਰੇਲੂ ਖਾਨਦਾਨੀ ਲੜਕੀ ਚਾਹੀਦੀ ਜੋ ਪਰਿਵਾਰ ਵਾਲਿਆਂ ਨਾਲ ਰਲ ਮਿਲ ਕੇ ਰਹਿ ਸਕੇ ਔਰ ਜਨਰਲ ਜੱਟ ਸਿੱਖ ਹੀ ਹੋਣ, ਠੀਕ ਹੈ ਜੀ। ਜਨਰਲ ਜੱਟ ਸਿੱਖ ਵਾਲਿਆਂ ਨੂੰ ਪਹਿਲ ਹੈ, ਨੋ ਡਿਮਾਂਡ ਹੈ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਦੁਬਈ ਤੋਂ, ਲੜਕੇ ਦਾ ਨਾਮ ਸਿੰਘ ਢਿੱਲੋਂ ਹੈ ਜੀ, ਜੱਟ ਸਿੱਖ, ਉੱਨੀ ਸੌ ਪਚਾਨਵੇਂ ਦਾ ਜਨਮ, ਪੰਜ ਫੁੱਟ ਛੇ ਹਾਈਟ ਹੈ ਜੀ, ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਸਟੱਡੀ ਇਹਨਾਂ ਨੇ plus two pass plus I T I diploma in welder 'ਚ ਕੀਤਾ ਹੋਇਆ। ਵਰਕਿੰਗ ਕਰਦੇ ਪਏ ਜੀ ਦੁਬਈ ਦੇ ਵਿੱਚ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭੈਣ ਤੇ ਭਰਾ ਮੈਰਿਡ ਹੈ। ਲੜਕੀ ਚਾਹੀਦੀ ਹੈ ਜੋ ਚੰਗੇ ਸੁਭਾਅ ਦੀ ਹੋਵੇ, ਘਰੇਲੂ ਲੜਕੀ, ਨੋ ਡਿਮਾਂਡ ਔਰ ਨਾ ਹੀ ਕੋਈ ਇਹਨਾਂ ਨੂੰ ਕਾਸਟ ਇਸ਼ੂ ਹੈਗਾ ਵਾ। ਤੁਸੀਂ ਨਾਲ ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ ਹੈ। ਵਾਹਿਗੁਰੂ ਜੀ ਰਿਸ਼ਤਾ ਜੀ ਲੁਧਿਆਣੇ ਤੋਂ ਪ੍ਰਜਾਪਤ ਘੁਮਿਆਰ ਦਾ, ਨਾਮ ਸਿੰਘ ਹੈ ਜੀ, ਉੱਨੀ ਸੌ ਛਿਆਨਵੇਂ ਦਾ ਜਨਮ ਹੈ ਜੀ, ਕੱਦ ਪੰਜ ਫੁੱਟ ਅੱਠ ਇੰਚ, ਪਲੱਸ ਟੂ ਪਾਸ ਪਲੱਸ ਇਹਨਾਂ ਨੇ ਆਈਟੀਆਈ ਡਿਪਲੋਮਾ ਇਲੈਕਟ੍ਰੀਕਲ ਚ ਕੀਤਾ। ਸਵਾ ਕਿੱਲੇ ਜ਼ਮੀਨ ਹੈ ਜੀ ਲੜਕੇ ਦੇ ਕੋਲ ਔਰ ਬਿਜ਼ਨਸ ਹੈ ਜੀ ਇਹਨਾਂ ਦਾ, ਡੇਅਰੀ ਹੈ ਜੀ ਵੇਰਕਾ ਦੀ, ਠੀਕ ਹੈ ਜੀ। ਜੋ ਪਿਤਾ ਜੀ ਨੇ ਡਾਕਟਰ ਨੇ, ਮਾਤਾ ਜੀ ਹੋਮਮੇਕਰ ਨੇ, ਭਰਾ ਤੇ ਭਰਜਾਈ ਦੋਨੋਂ ਕੈਨੇਡਾ, ਆਪਣਾ ਘਰ ਹੈ ਜੀ। ਸੋ ਲੜਕੀ ਚਾਹੀਦੀ ਹੈ ਜਿਹਨੇ ਨਰਸਿੰਗ ਕੀਤੀ ਹੋਵੇ, ਜੇ ਕੈਨੇਡਾ ਤੋਂ ਹੈ ਤਾਂ ਵਰਕ ਪਰਮਿਟ ਜਾਂ ਫਿਰ ਪੀਆਰ ਹੋਵੇ, ਠੀਕ ਹੈ ਜੀ। ਨਾਲ ਜ਼ਰੂਰ ਸੰਪਰਕ ਕਰਨਾ ਜੀ, ਨਾਲ ਪਰਿਵਾਰ ਦਾ ਨੰਬਰ ਹੈ।
ਵਾਹਿਗੁਰੂ ਜੀ ਰਿਸ਼ਤਾ ਜੀ ਲੜਕੀ ਦਾ ਨਾਮ ਕੌਰ, ਉੱਨੀ ਸੌ ਨੱਬੇ ਦਾ ਜਨਮ, ਬਾਰ੍ਹਵੀਂ ਪਾਸ, ਪੰਜ ਫੁੱਟ ਦੋ ਹਾਈਟ ਹੈ ਜੀ, ਕਾਸਟ ਐਸਸੀ ਹੈ, ਡਿਵੋਰਸ ਹੋਇਆ ਪਿਆ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭਰਾ। ਲੜਕਾ ਚਾਹੀਦਾ ਜੀ ਵਧੀਆ ਹੋਵੇ, ਵੈਸ਼ਨੋ ਹੋਵੇ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ, ਜ਼ਰੂਰ ਸੰਪਰਕ ਕਰਨਾ ਜੀ।
ਵਾਹਿਗੁਰੂ ਜੀ ਰਿਸ਼ਤਾ ਜੀ ਮੰਗਲੀਕ ਲੜਕੇ ਦਾ, ਵੈਲ ਸੈਟਲਡ ਹੈ ਜੀ, ਨਾਮ ਹਾਈਡ ਰੱਖਿਆ ਗਿਆ ਜੀ, ਸੂਰੀ ਹੈ ਜੀ, ਖੱਤਰੀ ਕਾਸਟ, ਜਨਮ ਉੱਨੀ ਸੌ ਅਠਾਸੀ, ਪੰਜ ਫੁੱਟ ਛੇ ਹਾਈਟ ਹੈ ਜੀ, ਦਸਵੀਂ ਪਾਸ, ਬਿਜ਼ਨਸ ਹੈ ਜੀ ਇਹਨਾਂ ਦਾ, ਆਪਣਾ ਵਰਕਸ਼ਾਪ ਹੈ ਕਾਰ ਰਿਪੇਅਰਿੰਗ ਤੇ ਮੋਟਰ ਮਕੈਨਿਕ, ਠੀਕ ਹੈ ਜੀ। ਪਿਤਾ ਜੀ ਨੌਕਰੀ ਕਰਦੇ ਨੇ, ਮਾਤਾ ਜੀ ਹੋਮ ਮੇਕਰ ਨੇ, ਇੱਕ ਭੈਣ ਮੈਰਿਡ ਹੈ ਜੀ, ਇੱਕ ਭਰਾ ਅਨਮੈਰਿਡ, ਏਰੀਆ ਹੁਸ਼ਿਆਰਪੁਰ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਚੁੰਨੀ ਚੜਾਵਾ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ ਜੀ।
ਵਾਹਿਗੁਰੂ ਜੀ ਰਿਸ਼ਤਾ ਜੀ ਵੈਲ ਐਜੂਕੇਟਿਡ ਲੜਕੇ ਦਾ ਜੀ, ਜੋ ਸਰਕਾਰੀ ਨੌਕਰੀ ਦੀ ਤਿਆਰੀ ਵੀ ਕਰਦਾ ਪਿਆ ਵਾ। ਨਾਮ ਹੈ ਜੀ, ਹਾਈਟ ਰੱਖਿਆ ਗਿਆ ਕੁਮਾਰ, ਕਾਸਟ ਐਸਸੀ ਹੈ ਜੀ, ਉੱਨੀ ਸੌ ਨੱਬੇ ਦਾ ਜਨਮ, ਪੰਜ ਫੁੱਟ ਦਸ ਹਾਈਟ ਹੈ। ਸਟੱਡੀ ਇਹਨਾਂ ਨੇ M S C physics plus B Ed ਕੀਤੀ ਹੋਈ ਹੈ ਔਰ ਵਰਕਿੰਗ ਕਰਦੇ ਪਏ ਜੀ P G T physics in private school Haryana. ਪਿਤਾ ਜੀ ਹੈਂਡੀਕੈਪ ਨੇ, ਮਾਤਾ ਜੀ ਨੇ ਪਰਿਵਾਰ ਵਿੱਚ, ਦੋ ਭਰਾ ਨੇ, ਇੱਕ ਮੈਰਿਡ, ਇੱਕ ਅਨਮੈਰਿਡ, ਏਰੀਆ ਜੀ ਫਿਲੌਰ, ਜ਼ਿਲ੍ਹਾ ਜਲੰਧਰ। ਲੜਕੀ ਚਾਹੀਦੀ ਹੈ ਜੋ ਹਾਈ ਐਜੂਕੇਟਿਡ ਹੋਵੇ ਔਰ ਸਮਾਰਟ ਹੋਵੇ, ਫੋਰਨ ਅਗਰ ਫੋਰਨ ਸੈਟਲ ਆ ਉਹ ਵੀ ਸੰਪਰਕ ਕਰ ਸਕਦੇ ਜੀ, ਡਾਕਟਰ ਔਰ ਸਰਕਾਰੀ ਟੀਚਰ ਵਾਲੇ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਆ, ਠੀਕ ਹੈ। ਨਾਲ ਪਰਿਵਾਰ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ ਰਿਸ਼ਤੇ ਦੀ।